ਇੱਕ ਦੋ ਤਿੰਨ ਚਾਰ ਪੰਜ। ਗੁੱਜਰੋਂ ਕੋ ਕਮੋ ਗੁੱਜਰ ਤੁਹਾਡੇ ਜਿੰਨ ਕੀ ਚਾਹੁੰਦਾ ਹੋਏ ਬੱਕਰਾ? ਤੁਹਾਡੇ ਜਿੰਨ ਦੀ ਪਾਉਣ ਕਿਹਨੂੰ ਪੈਂਦੀ ਆ? ਤੈਨੂੰ ਪੈਂਦੀ ਆ, ਫਿਰ ਟਾਈ ਪਊਗੀ। ਚੱਲ ਬੱਕਰਾ ਓਏ।
ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਐਂ ਕਹਿੰਦਾ ਮੈਨੂੰ ਕੱਢ ਨਹੀਂ ਸਕਦਾ ਕੋਈ ਹੈ, ਫਿਰ ਕੱਢ ਕੇ ਛੱਡੀਏ। ਇੱਕ ਦੋ ਤਿੰਨ ਚਾਰ, ਚਾਰ ਜਣਿਆਂ ਚ ਤਾਂ ਨਹੀਂ ਖੇਡਦਾ? ਖੇਡਦਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਗਿੱਟਾ ਕਿਹਦਾ ਟੁੱਟ ਗਿਆ ਦੀ? ਤੇਰਾ ਬੱਕਰਾ, ਤੇਰੇ ਸਿਰ ਪਾਉਣ ਪੈਂਦੀ ਆ। ਬਲਾ ਜਿੰਨ ਨੂੰ ਦੇਖੀ ਫਿਰ ਕਿਵੇਂ ਟੱਪਦਾ। ਚੱਲ ਬਾਬਾ।
ਉਹ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਤੁਸੀਂ ਗੁੱਜਰ ਹੁੰਦੇ ਹੋ, ਤੀਜੀ ਜਗ੍ਹਾ ਸ਼ਿਫਟ ਹੋ ਗਿਆ ਬੱਕਰਾ। ਕਰੰਟ ਲਾ ਕੇ ਮਰ ਗਿਆ ਕੌਣ ਦੀ ਬੱਕਰਾ?
ਭਰਾ ਦੇ ਕਰੰਟ ਲੱਗਿਆ।
ਤੁਹਾਡੇ ਭਰਾ ਦੇ ਲੱਗ ਗਿਆ ਦੀ। ਮੱਚ ਕੇ ਕੌਣ ਮਰ ਗਿਆ ਦੀ? ਬੰਦਾ ਜਨਾਨੀ ਕੌਣ ਮਰ ਗਈ ਸੀ ਉਹ ਬੱਕਰਾ? ਤੁਹਾਡੇ ਗਵਾਂਢੀਆਂ ਦੇ ਦੀ। ਚਲੋ ਬਾਬੇ।
ਉਹ ਪੈਰੋਂ ਮੈਂ ਕੜਾਹੀ ਤੇਰੀ ਲਾ ਦੇ ਮੈਂ ਤੇਲ ਦੀ, ਪੈਰੋਂ ਮੈਂ ਕੜਾਹੀ ਤੇਰੀ ਲਾ ਦੇ ਮੈਂ ਤੇਲ ਦੀ, ਆਉਂਦੀ ਆ ਪਟਿਆਲੇ ਵਾਲੀ ਨਾਲ ਨਾਲ ਖੇਡਦੀ, ਆਉਂਦੀ ਆ ਪਟਿਆਲੇ ਵਾਲੀ ਨਾਲ ਨਾਲ ਖੇਡਦੀ।
ਤੁਹਾਡੇ ਭਰਾ ਨੂੰ ਕਰੰਟ ਲੱਗ ਗਿਆ ਦੀ, ਮੱਚ ਕੇ ਤੀਵੀਂ ਬੰਦਾ ਮਰ ਗਏ ਤੇ ਕਹਿੰਦੇ ਅਸੀਂ ਓਏ ਐ ਕਿਵੇਂ ਕਰਨਗੇ ਓਏ ਫਕਰਾ? ਕਮਰੇ ਤੁਹਾਡੇ ਚਾਰ ਬਣੇ ਹੋਏ ਸੀ ਕੋਠੇ ਤੇ, ਹੈਵੜ ਹੈਵੜ ਕਿਹਨੂੰ ਸੁਣਦਾ ਏ ਫਕਰਾ? ਆ ਹੱਥ ਪੌੜੀ ਚੜਦੀ ਹੈ ਤੁਹਾਡੇ। ਚੱਲ ਬਾਬਾ ਓਏ।
ਹੋ ਤੇਰੀ ਪਾਣ ਜਮਾ ਕਰਦੀ ਕਮਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਇੱਕ ਦੋ ਤਿੰਨ ਚਾਰ ਪੰਜ ਦਸ ਪੰਦਰਾਂ, ਪੰਦਰਾਂ ਸੌ ਰੁਪਏ ਤੇਰੀ ਜੇਬ 'ਚ ਹੈਗਾ। ਨੋਟ ਨੇ ਕੱਢ ਕੇ ਦਿਖਾ। ਚੱਲ ਬਾਬਾ ਓਏ।
ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ।
ਲਾ ਤੇਰਾ ਜਿੰਨ ਖੜਿਆ ਹੋਣਾ ਤੇ ਤੇਰੇ ਪੁੱਛ ਲਈ ਟੂਮਾਂ ਕਿੰਨੀਆਂ ਨੇ ਕਰਿਆ ਉਹ ਫਕਰਾ। ਹੈਗਾ। ਚੱਲ ਬਾਬਾ ਓਏ।
ਉਹ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਇਹ ਤਾਂ ਤੁਸੀਂ ਕਿਤੇ ਜਾਂਦੇ ਹੋ ਉੱਥੇ ਬਾਬੇ ਨੇ ਠੱਲ ਪਾ ਰੱਖੀ ਹੈ ਛੋਟੇ ਉਹਨੂੰ ਤਾਂ ਕਿਸੇ ਨਾ ਕਿਸੇ ਦਾ ਸਿਵਾ ਜਗਾ ਦਿੰਦਾ ਵੀ ਚੱਲ ਭੱਜ ਓਏ।
ਉੱਥੇ ਲਾ ਲਾ ਚੱਲ।
ਜਿੱਥੇ ਤੁਸੀਂ ਬਾਬੇ ਤੇ ਜਾਂਦੇ ਹੋ ਨਾ ਠੱਲ ਪਾ ਰੱਖੀ ਓਏ ਬੱਕਰਾ, ਨਹੀਂ ਤਾਂ ਹੁਣ ਨੂੰ ਸਿਵਾ ਜਗਾ ਕੇ ਕਹਿ ਦਿੰਦਾ ਭੱਜ ਓਏ ਬੱਕਰਾ, ਤੇਰੀਆਂ ਦੋ ਘੜੀਆਂ ਘਰੇ ਖਰਾਬ ਹੋਈਆਂ ਪਈਆਂ ਨੇ। ਐਮ ਡੀ ਐਚ ਦੀ ਘੜੀ ਦੀ ਉਹ ਕਿੱਥੇ ਆ? ਹੈ ਬੱਕਰਾ ਖਰਾਬ ਹੀ ਆ। ਚੱਲ ਬਾਬਾ ਓਏ।
ਉਹ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰਾ ਵੇ ਬਾਬਾ ਵੇ ਤੂੰ ਦੁੱਧੋਂ ਪਾਣੀ ਛਾਂਗਦਾ, ਵਾਲਾ ਬਾਬਾ ਵੇ ਤੂੰ ਦੁੱਧੋਂ ਪਾਣੀ ਛਾਂਗਦਾ, ਤੇਰੇ ਕਰਦੀ ਕਮਾਲ ਪੈਰੋਂ ਨਿਕਾ ਜਿਆ।
ਦੇਖੋ ਬੱਕਰਾ ਇੰਨੀ ਸੰਗਤ ਸੁਣਦੀ ਆ, ਸੋਡਾ ਸੜ ਦੂਗਾ ਇਹ ਪੈਂਡਾ, ਜਿੰਨ ਬਣ ਗਿਆ ਇਹ ਬੱਕਰਾ ਸੜ ਦੂਗਾ ਸੋਡਾ ਪੈਂਡਾ। ਇੱਕ ਦਾ ਕਹਿੰਦਾ ਮੈਨੂੰ ਆਦਰ, ਇੱਕ ਬੱਕਰਾ ਇਹਦਾ ਦੂਜਾ ਖਵਾਉਣ ਵਾਲਾ ਸਮਾਨ, ਇੱਕ ਦਾਰੂ ਦੀ ਬੋਤਲ ਸਾਰੇ ਪਰਿਵਾਰ ਉੱਪਰ ਦੀ ਚਹਾ ਕੇ ਕਬਰਾਂ ਦੇ ਵਿੱਚ ਦੇ ਦੀ ਕਿ ਸਾਡਾ ਸੜ ਦੇ ਪੈਂਡਾ, ਕਿਰਪਾ ਕਰ ਦੂ ਤੁਹਾਡੇ ਘਰੇ। ਮਾਲਾ ਐ ਕੌਣ ਚਲਾਉਂਦਾ ਹੁੰਦਾ ਹੈ? ਮਾਲਾ ਕੌਣ ਫੇਰਦਾ ਐ ਕਰਕੇ? ਤੇਰੇ ਡੈਡੀ ਫੇਰਦੇ। ਚੱਲੀ ਬਾਬਾ ਓਏ।
ਹੋ ਤੇਰੀ ਪਾਣ ਜਮਾ ਕਰਦੀ ਕਮਾਲ ਪੈਰੋਂ ਨਿਕਾਲਿਆ,
ਜਾਂ ਕਿਰਪਾ ਹੋ ਜੂ ਤੁਹਾਡੇ ਘਰੋਂ ਨਿਕਲ ਜੂ। ਸ਼ੁੱਕਰਵਾਰ ਵਾਲੇ ਦਿਨ ਸਮਾਨ ਦੇ ਦੀ, ਜਿੱਥੇ ਫਕੀਰ ਦੇ ਦਰ ਤੇ ਲੱਗੇ ਹੋਏ ਹੋ ਉੱਥੇ ਹੀ ਲੱਗੇ ਰਹੋ, ਜਾਂ ਬੇੜਾ ਪਾਰ ਹੋ ਜੂਗਾ ਓਏ ਫਕੀਰ, ਜਾਂ ਬੇੜਾ ਪਾਰ ਹੋ ਜੂ, ਜਾਂ ਤੀਜਾ ਬਚਣਾ ਬੇੜਾ ਪਾਰ ਹੋ ਜੂ ਓਏ ਫਕਰਾ।
ਜੈ ਹੋ ਬਾਬਾ, ਜੈ ਜੈ
ਟੇਕ ਮੱਥਾ ਕਰ ਬੜੋ ਜੂ।
ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿਕਾ ਗਿਆ, ਖੇਡਦਾ ਸਾਧ ਦੇ ਨਾਲ ਪੈਰੋਂ ਨਿਕਾ ਗਿਆ, ਬਾਬਾ ਖੇਡਦਾ ਸਾਧ ਦੇ ਨਾਲ।
ਅਕਲਾ ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੁਣ ਪਹਿਲੀ ਗੱਲਾਂ ਦੇ ਕਣ ਹੋਣਾ, ਘਰੇ ਇੱਕ ਕਿਲੋ ਭੁੱਕੀ ਲਿਆ ਕੇ ਰੱਖੀ ਹੋਵੇ, ਉਹਨਾਂ ਦੀ ਪੁੱਛਾ ਹੋਵੇ, ਪੁੱਛਣ ਵਾਸਤੇ ਹੋਣਾ।
ਜੈ ਹੋ।
ਇੱਕ ਕਿਲੋ ਭੁੱਕੀ ਘਰੇ ਲਿਆ ਕੇ ਰੱਖੀ ਹੋਵੇ ਖਾਣ ਵਾਸਤੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ।
ਕੈਦੀ ਪਾਣੀ ਲਿਆ, ਛੇਤੀ ਆ ਜਾ।
ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣਾ, ਇਹ ਨਿਸ਼ਾਨੀ ਦਿੱਤੀ ਆ। ਕਿਲੋ ਭੁੱਕੀ ਲਿਆ ਕੇ ਰੱਖੀ ਹੋਵੇ ਖਾਣ ਨੂੰ, ਅੱਧਾ ਕਿਲੋ ਰਹਿ ਗਈ ਹੋਵੇ, ਪੁੱਛਣ ਵਾਸਤੇ ਹੋਣਾ।
ਆ ਜਾ ਬਈ। ਵਾਹ ਬਈ ਵਾਹ, ਸ਼ਾਬਾਸ਼।
ਵਾਹ ਜੀ ਵਾਹ। ਸਾਈਡ ਦੇ ਦਿਆ ਕਰੋ ਵੀਰ ਬਣ ਕੇ ਮਾੜਾ ਜਿਹਾ ਸੰਗਤਾਂ ਨੂੰ ਬੇਨਤੀ ਹੈ।
ਰਸਤਾ ਦੇ ਦਿਆ ਕਰੋ ਬਈ।
ਲਾਈਵ ਖੜ ਕਰਾਂ।
ਕਿੱਥੋਂ ਆਇਆ ਬੱਕਰਾ?
ਬਾਲੀਆਂ ਦੀ ਕੱਟੂ ਵਾਲੇ ਸਰੂਰ ਜਿਹੜੇ ਚੋਂ।
ਦੱਸ ਨਾ, ਪਿੰਡ ਦੱਸੂ, ਘਰ ਪੁੱਛੀ, ਐਂ ਪੁੱਛੀ ਕਮਰੇ ਕਿਹੜੇ ਨੇ, ਕਿੰਨੇ ਕੀ ਆ। ਚੱਲੀ ਬਾਬਾ।
ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿਕਾ ਜਿਆ, ਖੇਡਦਾ ਸਾਧ ਦੇ ਨਾਲ ਪੈਰੋਂ ਨਿਕਾ ਜਿਆ, ਬਾਬਾ ਖੇਡਦਾ ਸਾਧ ਦੇ ਨਾਲ ਪੈਰੋਂ ਨਿਕਾ ਜਿਆ।
ਆਪਾਂ ਸਾਰੀਆਂ ਗੱਲਾਂ ਪੜ੍ਹਦੇ ਜੇ ਰੱਖਾਂਗੇ ਉਹ ਫਕਰਾ, ਚੱਕਰ ਨਹੀਂ ਕਰਦੇ। ਇਹ ਤਾਂ ਨਿਸ਼ਾਨੀ ਦੇ ਕੇ ਠਾਲਿਆ ਨਹੀਂ, ਦਸ ਖੜੇ ਹੋ ਜਾਂਦੇ ਨੇ ਵੀ ਪੁੱਛਾ ਪੁੱਛਣਾ ਆਇਆ ਜਾਂ ਨਾ ਆਇਆ ਫਕਰਾ। ਕੰਮ ਘਰੋਂ ਦੋ ਸੋਚ ਕੇ ਆਇਆ ਫਕਰਾ, ਸਾਰੀ ਕੰਮ ਠੱਪ ਹੋ ਗਿਆ। ਜੇ ਕਿਰਪਾ ਹੀ ਹੋ ਜੇ ਜਿਹੜੇ ਉਹ ਕੰਮ ਆਏ ਜੇ ਬਣੇ ਜਾਵੇ ਫਕਰਾ, ਸੰਗਤ ਨੂੰ ਕੀ ਖਵਾ ਕੇ ਜਾਏਗਾ? ਮਿੱਠਾ ਜਾਂ ਬਦਾਣਾ ਕਰਕੇ ਬਣ ਜਾਏਗਾ ਕਿ ਬਾਬੇ ਮੇਰਾ ਕੰਮ ਸੰਪੂਰਨ ਹੋ ਜੇ, ਬਦਾਣਾ ਵੰਡ ਕੇ ਜਾਊਂ ਜਾਂ ਗਿਣਵੇਂ ਦਿਨਾਂ 'ਚ ਹੋ ਜਾਊਗਾ ਫਕਰਾ। ਦੋ ਟੀ-ਸ਼ਰਟਾਂ ਨਵੀਆਂ ਲਿਆਂਦੀ ਤੀਆਂ, ਲੈ ਦੀ ਫਕਰਾ, ਟੇਕ ਮੱਥਾ ਹੋਏ ਫਕਰਾ। ਚੱਲੇ ਬਾਬਾ।
ਓਏ ਉਮਰ ਨੇ ਆਣੀ ਸਾਰਾ ਤੇਰੇ ਲੇਖੇ ਲਾਈ ਐ, ਉਮਰ ਨੇ ਆਣੀ ਸਾਰਾ ਤੇਰੇ ਲੇਖੇ ਲਾਈ ਐ, ਵਾਲੇ ਬਾਬਾ ਤੇਰੀ ਮਿਹਰ ਮਰਵਾਈ ਐ, ਵਾਲੇ ਸਾਰਾ ਤੇਰੀ ਮਿਹਰ ਮਰਵਾਈ ਐ।
ਇੱਕ ਮਾਤਾ ਨੇ ਘਰ ਉੱਪਰ ਦੀ ਘਣ ਪਾਇਆ ਹੋਵੇ, ਬੱਚਾ ਪੂਰਨਾ ਚੜਦਾ ਹੋਵੇ, ਪੁੱਛਣ ਵਾਸਤੇ ਹੋਣਾ। ਬੱਚਾ ਪੂਰਨਾ ਚੜਦਾ ਹੋਵੇ, ਕਣ ਪਾਇਆ ਹੋਣਾ, ਪਰਿਵਾਰ ਦੇ ਚਾਰ ਮੈਂਬਰ ਹੋਣ, ਪੁੱਛਣ ਵਾਸਤੇ ਹੋਣਾ।
ਆ ਜਾਓ ਭਾਈ, ਆ ਜਾਓ।
ਚਾਰ ਮੈਂਬਰ ਹੋਣਾ, ਕਣ ਪਾਇਆ ਹੋਵੇ, ਪੂਰਨਾ ਚੜਦਾ ਹੋਵੇ।
ਰਾਜੀ ਰਹੋ,
ਕਿੱਥੋਂ ਹੈ ਮਾਤਾ?
ਪਰਾਂ ਹੋ ਜਾ, ਇੱਥੇ ਬਹਿ ਕੇ ਪਾ ਲਓ।
ਜਿਨ੍ਹਾਂ ਦਾ ਸੱਸੇ ਦੇ ਨਾਂ ਆ ਉਹਨਾਂ ਦੀ ਪੁੱਛਾ ਹੋਵੇ, ਸੱਸੇ ਦੇ ਨਾਂ ਹੋਵੇ ਉਹਨਾਂ ਦਾ।
ਇੱਥੇ ਬਾਜੇ ਚ ਪਾ ਦੇ ਜਾ।
ਬਾਕੀ ਬਹਿ ਜਾਓ।
ਆ ਜਾ ਭੈਣੇ, ਆ ਜਾਓ, ਜਿੰਨਾ ਵੀ ਪੁੱਛ ਆ ਜਾਓ
ਕਿੱਥੋਂ ਆਇਆ ਫਕਰਾ? ਪਹਿਲੀ ਗੱਲ ਹੈ ਫਕਰਾ।
ਫਟਾਫਟ ਆ ਜਾਓ ਜਿਹਦੀ ਪੁੱਛ।
ਚੱਲੇ ਬਾਬਾ।
ਹੋ ਤੇਰੀ ਪਾਣ ਜਮਾ ਕਰਦੀ ਕਮਾਲ ਮੇਰੋ ਨਿਕਾ ਗਿਆ,
ਪਰਿਵਾਰ 'ਚ ਚਾਰ ਮੈਂਬਰ ਹੋ, ਬੱਚਾ ਪੂਰ ਨਹੀਂ ਚੜਦਾ ਉਹ ਫਕਰਾ। ਮਾਤਾ ਤੁਸੀਂ ਵੀ ਬੱਚੇ ਪਿੱਛੇ ਆਏ ਹੋ, ਪਿਛਲੇ ਵੀ ਤੇਰੇ ਨਾਲ ਨੇ ਫਕਰਾ।
ਅੱਡ ਅੱਡ ਨਹੀਂ ਜੀ ਸਾਰੇ,
ਜਿਨ੍ਹਾਂ ਦੇ ਪਰਮਜੀਤ ਹੋਵੇ ਉਹਨਾਂ ਦੀ ਪੁੱਛਾ ਹੋਵੇ, ਬਾਕੀ ਬਹਿ ਜਾਓ। ਚੱਲ ਬਾਬਾ ਓਏ।
ਬਾਕੀ ਬਸ।
ਹੋ ਲਾਲਾਂ ਵਾਲੇ ਪੀਰ ਦੀਆਂ ਡੂੰਘੀਆਂ ਕਹਾਣੀਆਂ, ਲਾਲਾਂ ਵਾਲੇ ਪੀਰ ਦੀਆਂ ਡੂੰਘੀਆਂ ਕਹਾਣੀਆਂ, ਗੁਣ ਤੇਰੇ ਗਾਉਂਦੀਆਂ ਨੇ ਜੰਮੂ ਦੀਆਂ ਰਾਣੀਆਂ, ਗੁਣ ਤੇਰੇ ਗਾਉਂਦੀਆਂ ਨੇ ਜੰਮੂ ਦੀਆਂ ਰਾਣੀਆਂ। ਮੇਰੀ ਪਾਣ ਜਮਾ ਕਰਦੀ ਕਮਾਲ ਬੈਰੋ,
ਬਾਜੋ ਓਏ। ਪਰਮਜੀਤ ਕਿਹਦਾ ਨਾਂ ਆ ਮਾਤਾ? ਬੱਚਾ ਕਿਹਦਾ ਨਹੀਂ ਪੂਰ ਚੜਦਾ? ਤੁਹਾਡਾ ਨਹੀਂ ਚੜਦਾ ਕੰਨਿਆ। ਜੇ ਕਿਰਪਾ ਹੋ ਜੇ ਸੰਤਾਂ ਦੀ ਪੂਰੇ ਚੜ ਜੇ ਮਾਤਾ। ਅਮਨਦੀਪ ਕੌਣ ਤੀ? ਮਨਦੀਪ ਹੋਵੇ ਜਾਂ ਅਮਨਦੀਪ ਹੋਵੇ, ਕੌਣ ਸੀ? ਕੌਣ ਤੀ ਮਾਤਾ? ਤੁਹਾਡੀ ਕੁੜੀਆ ਤੀ। ਜੇ ਬੱਚਾ ਹੋ ਜੇ ਮਨਦੀਪ ਨੌ ਧਰ ਦੋਗੇ ਮਾਤਾ? ਮਾਤਾ ਨੌ ਨਾ ਬਦਲ ਦਿਓ। ਚਲੀ ਬਾਬਾ ਓਏ।
ਹੋ ਤੇਰੀ ਪਾਣ ਜਮਾ ਕਰਦੀ ਕਮਾਲ ਬੈਰੋ ਨਿਕਾ ਜਿਹਾ,
ਨਾਲ ਪੈਰੋਂ ਨਿਕਾ ਜਿਹਾ,
ਸਾਧ ਦੇ
ਨਾਲ ਪੈਰੋਂ ਨਿਕਾ ਜਿਹਾ,
ਕਹਿ ਕਰਦੇ ਬਾਬੇ ਕਿਰਪਾ ਹੋ ਜੇ ਸਾਡੇ ਸਪੂਰਨ, ਅਸੀਂ ਨੌ ਹੀ ਰੱਖਾਂਗੇ ਓਏ ਫਕਰਾ, ਜਾਂ ਕਿਰਪਾ ਹੋ ਜੂ ਬੱਚੇ ਸਪੂਰਨ ਹੋ ਜੂਗਾ ਉਹ ਫਕਰਾ, ਬੱਚਾ ਖਰਾਬ ਨਹੀਂ ਹੋਊਗਾ।
ਜੈ ਹੋ।
ਚੱਲੀ ਬਾਬਾ,
ਹੋ ਲਾ ਲਿਆ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਲਾ ਲਿਆ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਉਹ ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਾ ਰਹਿੰਦੀਆਂ,
ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਾ ਰਹਿੰਦੀਆਂ,
ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਾ ਰਹਿੰਦੀਆਂ, ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਾ ਰਹਿੰਦੀਆਂ। ਬੋਲ ਜਾਣਾ ਕਰ ਤੂੰ ਕਮਾਲ ਭੈਰੋਂ ਨਿਕਾਲਿਆ,
ਸਾਧ ਦੇ ਨਾਲ ਭੈਰੋ ਨਿਕਾਲਿਆ,
ਸਾਧ ਦੇ
ਨਾਲ ਭੈਰੋ ਨਿਕਾਲਿਆ।
ਜਾਂ ਕਿਰਪਾ ਹੀ ਹੋ ਜੂ, ਸਪੂਰਨੇ ਹੋ ਜੂਗਾ ਮਾਤਾ ਸਾਜੀਆਂ ਦਾ ਮਾਣ।